ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ ਚੈਨਲ J S P B ਦਸ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਹੁਣ ਤੱਕ ਦੀ ਸਭ ਤੋਂ ਸੋਹਣੀ ਵੀਡੀਓ ਤੇ ਖਾਸ ਵੀਡੀਓ ਦਿਖਾਉਣ ਲਈ ਸਰਹੰਦ ਵਿੱਚ ਆਇਆ ਹਾਂ। ਮੈਂ ਇਸ ਟਾਈਮ ਜਿਹੜੀ ਜਗ੍ਹਾ ਤੇ ਖੜਾ ਹਾਂ, ਉਸ ਜਗ੍ਹਾ ਨੂੰ ਕਿਹਾ ਜਾਂਦਾ ਹੈ ਆਮ ਖਾਸ ਬਾਗ। ਇੱਥੇ ਉਸ ਟਾਈਮ ਪਾਣੀ ਦੇ ਨਾਲ ਕਮਰਿਆਂ ਨੂੰ ਕਿਵੇਂ ਠੰਡਾ ਕੀਤਾ ਜਾਂਦਾ ਸੀਗਾ, ਅੱਜ ਆਪਾਂ ਸਾਰਾ ਕੁਝ ਦੇਖਾਂਗੇ। ਕਮਰਿਆਂ ਨੂੰ ਗਰਮ ਕਿਵੇਂ ਕੀਤਾ ਜਾਂਦਾ ਸੀਗਾ, ਬਾਕੀ ਆਪਾਂ ਸਾਰਾ ਕੁਝ ਦੇਖਾਂਗੇ ਤੇ ਥੋੜੀ ਜਿਹੀ ਇਤਿਹਾਸ ਦੀ ਸਾਂਝ ਪਾ ਲਈਏ ਤੁਹਾਡੇ ਨਾਲ। ਮੈਂ ਇਸ ਟਾਈਮ ਸਰਹੰਦ ਵਿੱਚ ਹਾਂ। ਸਰਹੰਦ ਬਹੁਤ ਹੀ ਪੁਰਾਣਾ ਸੂਬਾ ਆ, ਜਿਹਦਾ ਸੰਬੰਧ ਸਾਡੇ ਇਤਿਹਾਸ ਦੇ ਨਾਲ ਵੀ ਰਿਹਾ ਆ ਤੇ ਸਿੱਖਾਂ ਨੇ ਹਮਲਾ ਵੀ ਕੀਤਾ ਸੀਗਾ ਤੇ ਸਾਰੀ ਸਰਹੰਦ ਉਜਾੜਤੀ ਸੀ। ਚਲੋ ਉਹ ਇੱਕ ਇਤਿਹਾਸ ਅਲੱਗ ਆ ਤੇ ਬਾਕੀ ਚਲੋ ਕੋਈ ਗੱਲ ਨਹੀਂ, ਆਪਾਂ ਜਾ ਕੇ ਦੇਖਦੇ ਹਾਂ। ਸਰਹੰਦ ਨੂੰ ਹਿੰਦ ਦਾ ਸਿਰ ਵੀ ਕਿਹਾ ਜਾ ਸਕਦਾ ਹੈ। ਇਸ ਜਗ੍ਹਾ ਦੇ ਨਾਲ ਬਹੁਤ ਸਾਰੇ ਕਿੱਸੇ ਜੁੜਦੇ ਹਨ। ਇਹ ਇੱਕ ਇਤਿਹਾਸਿਕ ਕਹਿ ਸਕਦੇ ਹਾਂ ਸ਼ਹਿਰ ਹੈ। ਚਲੋ, ਅਹ ਆਮ ਖਾਸ ਬਾਗ ਜਿਹੜਾ ਸੀਗਾ ਉਹ ਸ਼ਾਹਜਹਾਨ ਨੇ ਬਣਾਇਆ ਸੀ ਤੇ ਇਸ ਦੀ ਸ਼ੁਰੂਆਤ ਅਕਬਰ ਬਾਦਸ਼ਾਹ ਦੇ ਸਮੇਂ ਸੋਲ੍ਹਵੀਂ ਸਦੀ ਵਿੱਚ ਹੋ ਗਈ ਸੀ। ਹਫੀਜ਼ ਰਕਨਾ ਨੇ ਨਕਸ਼ਾ ਬਣਾ ਕੇ ਇਸ ਨੂੰ ਬਣਾਉਣਾ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਅਕਬਰ, ਜਹਾਂਗੀਰ ਅਤੇ ਸ਼ਾਹਜਹਾਨ ਨੇ ਕਾਫੀ ਸੁਧਾਰ ਕੀਤੇ ਤੇ ਇੱਥੇ ਸਿੱਖਾਂ ਨੇ ਬਹੁਤ ਸਾਰੇ ਹਮਲੇ ਵੀ ਕੀਤੇ ਤੇ ਇਸ ਨੂੰ ਢਾਹ ਢੇਰੀ ਵੀ ਬਹੁਤ ਵਾਰ ਕੀਤਾ।
ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਮੈਂ ਦਿਖਾਣਾ ਸਾਰਾ, ਜਿਹੜੇ ਜੋ ਤੁਹਾਨੂੰ ਮੈਂ ਸ਼ੁਰੂ ਵਿੱਚ ਦੱਸਿਆ ਸੀ ਕਿ ਪਾਣੀ ਦੇ ਨਾਲ ਕਮਰਿਆਂ ਨੂੰ ਠੰਡਾ ਕਿਵੇਂ ਕੀਤਾ ਜਾਂਦਾ ਹੈ ਤੇ ਗਰਮ ਕਿਵੇਂ ਕੀਤਾ ਜਾਂਦਾ ਹੈ। ਚਲੋ ਬਾਕੀ ਆਪਾਂ ਅੱਗੇ ਵੀਡੀਓ ਦੇਖਦੇ ਹਾਂ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆ ਦੇਖੋ, ਮੈਂ ਤੁਹਾਨੂੰ ਅੱਜ ਦਿਖਾ ਰਿਹਾ ਹਾਂ Aam Khaas bagh, ਤੇ ਇੱਥੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹਦੇ ਕਮਰੇ ਪਾਣੀ ਦੇ ਨਾਲ ਠੰਡੇ ਹੁੰਦੇ ਸੀ ਉਸ ਟਾਈਮ। ਬਾਕੀ ਤੁਹਾਨੂੰ ਅੰਦਰ ਜਾ ਕੇ ਸਾਰਾ ਜੋ ਵੀ ਹੈ ਸਿਸਟਮ ਦਿਖਾਣੇ ਆ ਅੰਦਰ ਜਾ ਕੇ। ਤੁਸੀਂ ਦੇਖ ਸਕਦੇ ਹੋ ਸਾਰੀ ਬਿਲਡਿੰਗ ਇੱਕ ਸਾਈਡ ਤੇ ਹਲਕੀ ਜੀ ਬੈਂਡ ਹੋ ਗਈ ਹੈ ਇਹ। ਤੇ ਇੱਥੇ ਦਾ ਇੱਕ ਮੈਨੂੰ ਚੀਜ਼ ਹੋਰ ਬਹੁਤ ਵਧੀਆ ਲੱਗੀ ਆ ਕਿ ਸਾਡੇ ਮਤਲਬ ਹੁਣ ਦੇ ਟਾਈਮ ਨਾਲੋਂ ਪਹਿਲਾਂ ਦਾ ਜਿਹੜਾ ਹੈਗਾ ਸੀ ਟਾਈਮ ਕਿੰਨਾ ਐਡਵਾਂਸ ਸੀ ਆਪਣੇ ਨਾਲੋਂ। ਤੇ ਹੁਣ ਜਿੱਦਾਂ ਆਪਾਂ ਆਪਣੇ ਘਰਾਂ ਵਿੱਚ ਏਸੀ ਲਗਾਏ ਹੋਏ ਆ, ਉਸੀ ਏਸੀ ਦਾ ਕੰਮ ਪਾਣੀ ਕਰਦਾ ਸੀਗਾ। ਪਾਣੀ ਦੇ ਨਾਲ ਕਮਰੇ ਠੰਡੇ ਹੁੰਦੇ ਸੀਗੇ ਤੇ ਪਾਣੀ ਦੇ ਨਾਲ ਹੀ ਕਮਰੇ ਗਰਮ ਹੋ ਜਾਂਦੇ ਸੀਗੇ। ਤੇ ਬਾਕੀ ਸਾਰਾ ਪ੍ਰੋਸੈਸ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਕਿੱਦਾਂ ਕਿੱਦਾਂ ਕੀ ਕੀ ਸਿਸਟਮ ਹੈਗਾ ਆ। ਚਲੋ ਚੱਲਦੇ ਆ ਅੰਦਰ, ਦੇਖਦੇ ਆ ਜਾ ਕੇ। ਤੇ ਬਹੁਤ ਸੋਚ ਸਮਝ ਕੇ ਬਣਾਇਆ ਹੋਇਆ ਉਸ ਟਾਈਮ ਇਹ। ਬਾਕੀ ਤੁਸੀਂ ਦੇਖੋ ਉਸ ਟਾਈਮ ਦੀਆਂ ਇੱਟਾਂ ਲੱਗੀਆਂ ਹੋਈਆਂ ਸਾਰੀਆਂ। ਪਰ ਇੱਕ ਚੀਜ਼ ਮੈਂ ਇਹ ਦੇਖੀ, ਇੱਥੇ ਗੰਦ ਬਹੁਤ ਪਾਇਆ ਲੋਕਾਂ ਨੇ। ਇਹ ਚੀਜ਼ ਲੋਕ ਨਹੀਂ ਦੇਖਦੇ ਆਪਣੇ। ਦੇਖੋ ਪਾਣੀ ਕਮਰਿਆਂ ਵਿੱਚੋਂ ਆ ਕੇ ਥੱਲੇ ਉਹਨਾਂ ਨੇ ਪਾਈਪ ਪਾਏ ਹੋਏ ਸੀਗੇ। ਆਹ ਦੇਖੋ, ਆਹ ਸੈਂਟਰ ਦੇ ਵਿੱਚ, ਰੂਮ ਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਸ਼ਾਇਦ ਫੁਹਾਰਾ ਹੈਗਾ, ਫੁਹਾਰਾ ਲੱਗਾ ਹੋਊਗਾ ਉਸ ਟਾਈਮ। ਹੁਣ ਤਾਂ ਹੈ ਨਹੀਂ ਕੁਛ ਵੀ, ਹੁਣ ਤਾਂ ਲੋਕਾਂ ਨੇ ਗੰਦ ਹੀ ਬਹੁਤ ਪਾਇਆ ਇਹਦੇ ਵਿੱਚ। ਤੇ ਤੁਸੀਂ ਇਹ ਮਤਲਬ ਦੇਖੋ ਕਿ ਸਾਡੇ ਨਾਲੋਂ ਕਿੰਨੇ ਜ਼ਿਆਦਾ ਐਡਵਾਂਸ ਸੀਗੇ ਉਹਨਾਂ ਦੀ ਟੈਕਨੋਲੋਜੀ, ਠੀਕ ਹੈ ਜੀ। ਹੁਣ ਤਾਂ ਸਾਰਾ ਕੁਛ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਕਮਰੇ 'ਚ ਏਸੀ ਊਸੀ ਲਵਾ ਲੈਂਦੇ ਹਾਂ, ਪਰ ਉਸ ਟਾਈਮ ਏਸੀ ਨਹੀਂ ਸੀਗੇ, ਪਾਣੀ ਦੇ ਨਾਲ ਹੀ ਆਪਣੇ ਕਮਰੇ ਠੰਡੇ ਕਰਦੇ ਸੀ ਉਹ। ਤੇ ਦੇਖੋ ਬਾਕੀ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਹੈ ਇਹ ਤੇ ਕਾਫੀ ਜ਼ਿਆਦਾ ਖਸਤਾ ਹਾਲਤ ਵਿੱਚ ਹੋ ਚੁੱਕੀ ਹੈ ਇਸ ਟਾਈਮ। ਛੱਤਾਂ ਦੇਖੋ ਉਹਦੀਆਂ, ਛੱਤਾਂ ਦੇ ਉੱਪਰ ਬਿਲਕੁਲ ਗਾਡਰ ਵੀ ਪਾਏ ਹੋਏ ਆ ਇਹਨਾਂ ਨੇ ਸਪੋਰਟ ਵਾਸਤੇ, ਉਹਦੀ ਗਾਡਰ ਵਗੈਰਾ ਪਾਏ ਹੋਏ ਆ, ਦੇਖ ਸਕਦੇ ਹੋ। ਬਾਕੀ ਹਜੇ ਵੀ ਮਤਲਬ ਰੰਗ ਜਿਹੜੇ ਉਹਨਾਂ ਨੇ ਯੂਜ਼ ਕੀਤੇ ਸੀ ਉਸ ਟਾਈਮ ਵਿੱਚ, ਅਸਲੀ ਜਿਹੜੇ ਰੰਗ ਸੀਗੇ ਹਜੇ ਵੀ ਵਿੱਚ ਵਿੱਚ ਆ ਰਹੇ ਨਜ਼ਰ। ਦੇਖੋ ਸ਼ਾਇਦ ਤੁਹਾਨੂੰ ਕੈਮਰੇ ਵਿੱਚ ਨਹੀਂ ਨਜ਼ਰ ਆ ਰਹੇ ਉਹ, ਤੇ ਹਜੇ ਵੀ ਮਤਲਬ ਰੰਗ ਹੈਗੇ ਨੇ ਉਹ, ਪੇਂਟ ਵਗੈਰਾ ਜਿਹੜਾ ਉਹਨਾਂ ਨੇ ਕੀਤਾ ਸੀ ਉਸ ਟਾਈਮ ਹਜੇ ਵੀ ਵਿੱਚ ਹਲਕਾ ਹਲਕਾ ਬਲੂ ਦੇਖੋ ਨਜ਼ਰ ਆ ਰਿਹਾ ਵਿੱਚ ਨੀਲੇ ਰੰਗ ਦਾ। ਬਾਕੀ ਖੂਹ ਆ ਜਿਹੜਾ ਉਹ ਤੁਹਾਨੂੰ ਮੈਂ ਜਾ ਕੇ ਦਿਖਾਨਾ। ਖੂਹ ਵੀ ਹੈ ਇੱਥੇ ਜਿੱਥੋਂ ਪਾਣੀ ਆਉਂਦਾ ਸੀਗਾ। ਆਹ ਰਾਹ ਦੇਖੋ, ਇਹ ਵਾਲਾ ਰਾਹ ਜਾਂਦਾ ਖੂਹ ਨੂੰ। ਖੂਹ ਆ ਇੱਥੇ ਬਹੁਤ ਵੱਡਾ ਖੂਹ ਆ, ਜਿਨ੍ਹਾਂ ਡੈਮਾਂ ਦੇ ਵਿੱਚ ਪਾਣੀ ਇੱਥੋਂ ਕੱਢਦੇ ਸੀਗੇ। ਦੇਖ ਸਕਦੇ ਹੋ ਤੁਸੀਂ ਖੂਹ ਉਸ ਟਾਈਮ ਦਾ ਬਹੁਤ ਜ਼ਿਆਦਾ ਵੱਡਾ ਹੈ ਖੂਹ।
ਇਹ ਖੂਹ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਪਾਣੀ ਆਉਂਦਾ ਹੈ, ਉਹ ਆਹ ਵਾਲਾ ਖੂਹ ਆ, ਬਾਹਰੋਂ ਦਿਖ ਰਿਹਾ। ਤੇ ਉਸ ਟਾਈਮ ਦੇ ਉਸ ਟਾਈਮ ਦਾ ਪੱਥਰ ਹਜੇ ਵੀ ਲੱਗਾ ਹੋਇਆ। ਦੇਖੋ, ਇੱਥੋਂ ਆਉਂਦਾ ਹੋਊਗਾ ਪਾਣੀ। ਪਾਣੀ ਆ ਕੇ ਆ ਦੇਖੋ, ਅੰਡਰਗਰਾਉਂਡ ਪਾਈਪ ਸੀਗੇ ਇੱਥੇ ਇਹਨਾਂ ਨੇ ਪਾਏ ਹੋਏ, ਤੇ ਪਾਈਪਾਂ ਰਾਹੀਂ ਪਾਣੀ ਅੱਗੇ ਜਾਂਦਾ ਸੀਗਾ। ਬਾਕੀ ਜਿਹੜੇ ਤੁਸੀਂ ਆਹ ਚੀਜ਼ ਦੇਖ ਰਹੇ ਹੋ, ਇਹ ਇਹ ਸਾਰੇ ਫੁਹਾਰੇ ਨੇ। ਇਹ ਫੁਹਾਰੇ ਸਾਰੇ ਉਸ ਟਾਈਮ ਵਰਕਿੰਗ ਕੰਡੀਸ਼ਨ ਦੇ ਵਿੱਚ ਸੀਗੇ, ਇਹ ਚੱਲਦੇ ਸੀਗੇ, ਪਰ ਹੁਣ ਤਾਂ ਇਸ ਟਾਈਮ ਹਾਲਤ ਬੜੀ ਮਾੜੀ ਹੈ ਇਹਨਾਂ ਦੀ। ਦੇਖੋ, ਤੁਸੀਂ ਦੇਖ ਸਕਦੇ ਹੋ, ਆ ਰਿਹਾ ਖੂਹ, ਉਹ ਖੂਹ ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਇੱਥੇ ਵੀ ਪਾਣੀ ਆਉਂਦਾ ਸੀਗਾ ਪਾਈਪਾਂ ਦੇ ਰਾਹੀਂ। ਆ ਦੇਖ ਸਕਦੇ ਹੋ ਤੁਸੀਂ, ਆ ਦੇਖੋ, ਪਾਣੀ ਇੱਥੇ ਆ ਕੇ ਡਿੱਗਦਾ ਸੀਗਾ। ਠੀਕ ਆ ਜੀ। ਆਹ ਅੰਡਰਗਰਾਉਂਡ ਪਾਈਪ ਪਾਇਆ ਹੋਇਆ ਉਹਨਾਂ ਨੇ। ਦੇਖੋ, ਇਹਦੇ ਵਿੱਚੋਂ ਪਾਈਪ ਆ ਆ ਕੇ ਵਿੱਚੋਂ ਪਾਣੀ ਪਾਣੀ ਇੱਥੇ ਡਿੱਗਦਾ ਸੀ ਪਹਿਲਾਂ। ਤੇ ਉਸ ਟਾਈਮ ਤੁਸੀਂ ਇਹ ਦੇਖੋ ਕਿ ਜਦੋਂ ਪਾਣੀ ਇਹਦੇ ਵਿੱਚੋਂ ਕੱਢਦੇ ਸੀਗੇ ਬਲਦਾਂ ਦੇ ਨਾਲ, ਰੱਸਿਆਂ ਦੇ ਨਿਸ਼ਾਨ ਹਜੇ ਵੀ ਹੈਗੇ ਆ, ਦੇਖ ਸਕਦੇ ਹੋ ਤੁਸੀਂ। ਰੱਸਿਆਂ ਦੇ ਬਹੁਤ ਸਾਰੇ ਨਿਸ਼ਾਨ ਹਜੇ ਵੀ ਪੱਥਰ ਪੱਥਰਾਂ ਉੱਪਰ ਹੈਗੇ ਆ। ਬਾਕੀ ਖੂਹ ਬਹੁਤ ਜ਼ਿਆਦਾ ਵੱਡਾ ਆ ਇਹ। ਬਾਕੀ ਆਸ-ਪਾਸ ਇਹਦੇ ਬਹੁਤ ਸਾਰੇ ਦਰਖਤ ਲੱਗੇ ਹੋਏ ਆ, ਹਰਿਆ ਹਰਿਆ ਭਰਿਆ ਬਹੁਤ ਜ਼ਿਆਦਾ। ਮੋਰਾਂ ਦੀ ਆਵਾਜ਼ ਬਹੁਤ ਆ ਰਹੀ ਹੈ ਇੱਥੇ, ਮੋਰ ਬਹੁਤ ਨੇ ਇੱਥੇ। ਬਾਕੀ ਤੁਸੀਂ ਦੇਖ ਸਕਦੇ ਹੋ, ਮੋਰ ਜ਼ਿਆਦਾ, ਮੋਰ, ਹਰਿਆ ਹਰਿਆਲੀ ਬਹੁਤ ਹੈ ਇੱਥੇ। ਹਾਂਜੀ, ਆਹ ਦੇਖੋ, ਖੂਹ ਦੇ ਵਿੱਚੋਂ ਪਾਣੀ ਹੋ ਗਿਆ ਪਾਈਪਾਂ ਵਿੱਚੋਂ ਜੀ। ਆਹ ਦੇਖੋ, ਆਹ ਜਗ੍ਹਾ ਤੇ ਆਉਂਦਾ ਸੀ, ਦੇਖ ਸਕਦੇ ਹੋ ਤੁਸੀਂ। ਹੁਣ ਤਾਂ ਨਿਸ਼ਾਨ ਖਤਮ ਹੋ ਚੁੱਕੇ ਉਹਨਾਂ ਦੇ, ਪੈਪ ਸੀ ਅੰਡਰਗਰਾਉਂਡ ਵਿੱਚੋਂ ਇਹਨਾਂ ਦੇ। ਆਹ ਦੇਖੋ, ਹਜੇ ਵੀ ਕਿਤੇ ਕਿਤੇ ਖਾਲਾਂ ਹੈਗੀਆਂ ਆ, ਖਾਲਾਂ ਵਿੱਚੋਂ ਪਾਣੀ ਜਾਂਦਾ ਸੀਗਾ। ਖਾਲਾਂ ਵਿੱਚੋਂ ਜੀ ਪਾਣੀ ਜਾ ਕੇ ਫਿਰ ਆਹ ਦੇਖੋ, ਇੱਥੇ ਇਹਨਾਂ ਨੇ ਇੱਕ ਜਿੱਦਾਂ ਆਪਾਂ ਕਹਿ ਸਕਦੇ ਬੋਲੀ ਟਾਈਪ ਬਣਾਈ ਹੋਈ ਆ, ਪਾਣੀ ਇਹਦੇ ਵਿੱਚ ਇਕੱਠਾ ਹੁੰਦਾ ਸੀ ਸਾਰਾ। ਆਹ ਦੇਖੋ, ਫਿਰ ਉਸ ਤੋਂ ਬਾਅਦ ਪਾਣੀ ਅੰਦਰ ਜਾਂਦਾ ਸੀ ਕਮਰਿਆਂ ਵਿੱਚ, ਦੇਖ ਸਕਦੇ ਹੋ ਤੁਸੀਂ। ਸ਼ਾਇਦ ਇਹ ਵੀ ਹੋ ਸਕਦਾ ਕਿ ਉਹਨਾਂ ਟਾਈਮਾਂ ਦੇ ਵਿੱਚ ਇੱਥੇ ਫੁਹਾਰੇ ਵੀ ਹੋਣ ਲੱਗੇ। ਇੱਕ ਖੂਹ ਆ ਨਾਲ ਵੀ ਹੈ ਇਹਨਾਂ ਦੇ। ਆਹ ਦੇਖੋ, ਖੂਹ ਨਵਾਂ ਮਤਲਬ ਬਣਾਏ ਹੋਏ ਆ ਇਹਨਾਂ ਨੇ, ਖੂਹ ਨਹੀਂ ਹੈਗੇ ਦੇਖਣ ਨੂੰ, ਪਰ ਖੂਹ ਹੀ ਲੱਗਦੇ ਆ। ਰਾਊਂਡ ਰਾਊਂਡ ਬਹੁਤ ਜ਼ਿਆਦਾ, ਹੋ ਸਕਦਾ ਖੂਹ ਹੀ ਹੋਣ ਇਹ। ਇਹਨਾਂ ਵਿੱਚ ਆ ਦੇਖੋ, ਪਾਈਪ ਦੱਬੇ ਹੋਏ ਆ ਉਸ ਟਾਈਮ ਉਹਨਾਂ ਦੇ। ਹਰਿਆਲੀ ਬਹੁਤ ਆ ਇੱਥੇ, ਬਹੁਤ ਜ਼ਿਆਦਾ ਹਰਿਆਲੀ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇੱਧਰ ਵੀ ਇੱਕ ਹੈਗਾ ਰਾਊਂਡ ਬਣਾਇਆ ਇਹਨਾਂ ਨੇ। ਇੱਧਰ ਵੀ ਪਾਈਪ ਪੈਪ ਪਾਏ ਹੋਏ ਆ ਪਾਣੀ ਅੱਗੇ ਜਾਣ ਵਾਸਤੇ। ਇਹ- ਇਹ ਬਹੁਤ ਸਾਰੇ ਰੂਮ ਬਣਾਏ ਹੋਏ ਆ, ਜਿੱਦਾਂ ਰੂਮ ਹੁੰਦੇ ਨਾ, ਉਸ ਟਾਈਪ ਦੇ ਬਣੇ ਹੋਏ ਨੇ ਇਹ। ਬਾਕੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਉਸ ਟਾਈਮ ਦੇ ਫੁਹਾਰੇ, ਪਰ ਅੱਜ ਦੇ ਹਾਲਾਤ ਬੜੇ ਵਧੀਆ ਨਹੀਂ ਹੈਗੇ ਇਹਨਾਂ ਦੇ। ਹਾਂਜੀ, ਪੈਪਾਂ ਰਾਹੀਂ ਪਾਣੀ ਇੱਥੇ ਆਉਂਦਾ ਸੀਗਾ, ਉਸ ਤੋਂ ਬਾਅਦ ਅੱਗੇ ਜਾਂਦਾ ਸੀ ਸਾਰਾ। ਆ ਤੁਸੀਂ ਦੇਖ ਸਕਦੇ ਹੋ, ਨਿੱਕੇ ਨਿੱਕੇ ਫੁਹਾਰੇ ਵੀ ਨਾਲ ਹੈਗੇ ਨੇ, ਆ ਵੀ ਨੇ ਵਿੱਚ, ਆ ਵੀ ਆ, ਤੇ ਇੱਕ ਨਾਲ ਹੋਰ ਇਹਦੇ ਸ਼ਾਇਦ ਵੱਡਾ ਫੁਹਾਰਾ ਬਣਿਆ ਹੋਇਆ। ਆ ਦੇਖੋ, ਆ ਦੇਖੋ, ਇੱਥੇ ਵੀ ਸ਼ਾਇਦ ਫੁਹਾਰਾ ਹੀ ਸੀ। ਬਿਲਕੁਲ ਬਿਲਡਿੰਗ ਦੇ ਸਾਹਮਣੇ ਹੈ ਸੋਰਸ। ਉਹਨੇ ਦੇਖੋ ਮੋਰ ਬੈਠਾ ਹੋਇਆ ਇੱਕ, ਹੁਣੀ ਹੁਣੀ ਹਜੇ ਉਹਨੇ ਪਹਿਲ ਪਾਈ ਸੀਗੀ, ਉਹ ਜਾ ਰਿਹਾ ਦੇਖੋ ਸਾਹਮਣੇ। ਤੇ ਥੋੜਾ ਅਸੀਂ ਲੇਟ ਹੋ ਗਏ। ਮੋਰ ਤਾਂ ਬਹੁਤ ਨੇ ਇੱਥੇ, ਮੋਰ ਬਹੁਤ ਜ਼ਿਆਦਾ ਮੋਰ ਆ ਇੱਥੇ। ਹਾਂਜੀ, ਬਾਕੀ ਦੇਖ ਸਕਦੇ ਹੋ ਤੁਸੀਂ, ਹਰਿਆਲੀ ਬਹੁਤ ਆ ਇੱਥੇ, ਬਹੁਤ ਵਧੀਆ। ਕੁਦਰਤ ਪਰ ਕੁਦਰਤੀ ਹੈ ਯਾਰ, ਜਿੱਦਾਂ ਮਰਜ਼ੀ ਕਹਿ ਲਈਏ। ਪੁਰਾਣੀਆਂ ਅਸਲ ਮਾਇਨੇ 'ਚ ਇਹ ਜਿਹੜੀ ਇਮਾਰਤਾਂ ਆ, ਪੁਰਾਣੀਆਂ ਸੀਗੀਆਂ ਉਹ। ਦੇਖੋ ਅੱਜ ਵੀ ਕਿੰਨੀਆਂ ਵਧੀਆ ਲੱਗ ਰਹੀਆਂ ਇਹ। ਵਿੱਚ ਇਹਦੇ ਵੀ ਦੇਖੋ ਉਹਨੇ ਫੁਹਾਰਾ ਲਾਇਆ ਹੋਇਆ ਲਾਉਣ ਵਾਸਤੇ, ਪਰ ਫੁਹਾਰਾ ਹੈ ਨਹੀਂ ਗਾ ਵਿੱਚ ਇਹਦੇ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਪਾਣੀ ਦਾ ਉਸ ਟਾਈਮ ਬੋਲਬਾਲਾ ਬਹੁਤ ਸੀਗਾ, ਪਾਣੀ ਦੇ ਨਾਲ ਹੀ ਬਹੁਤ ਕੁਝ ਹੁੰਦਾ ਸੀ। ਅੰਦਰ ਜਾ ਕੇ ਦਿਖਾਣਾ ਮੈਂ। ਤੇ ਇੱਥੇ ਵੀ ਬਹੁਤ ਸਾਰੇ ਪੈਪ ਇਹਨਾਂ ਨੇ ਪਾਣੀ ਵਾਲੇ, ਮਿੱਟੀ ਵਾਲੇ ਪੈਪ ਜਿਹੜੇ ਬਣੇ ਹੋਏ ਆ, ਥੱਲੇ ਦੱਬੇ ਹੋਏ ਆ, ਜਿਨ੍ਹਾਂ ਦੇ ਨਾਲ ਕਮਰੇ ਉਸ ਟਾਈਮ ਠੰਡੇ ਹੁੰਦੇ ਸੀ। ਤੇ ਗਰਮੀਆਂ ਦੇ ਵਿੱਚ ਉਹਦੇ ਵਿੱਚ ਠੰਡਾ ਪਾਣੀ ਆਉਂਦਾ ਸੀਗਾ ਤੇ ਉਹਦੇ ਨਾਲ ਕਮਰੇ ਠੰਡੇ ਹੁੰਦੇ ਸੀਗੇ, ਤੇ ਸਰਦੀਆਂ ਦੇ ਵਿੱਚ ਗਰਮ ਪਾਣੀ ਵਿੱਚ ਜਦੋਂ ਆਉਂਦਾ ਸੀ ਜ਼ਮ- ਜ਼ਮੀਨ ਦੇ ਵਿੱਚੋਂ, ਤੇ ਪਾਣੀ ਦੇ ਨਾਲ ਕਮਰੇ ਗਰਮ ਹੁੰਦੇ ਸੀ। ਆਹ ਦੇਖੋ ਤੁਸੀਂ ਨੀਚੇ ਪਾਣੀ ਦੇ ਆਉਣ ਦੇ ਨਾਲ ਕਿੰਨਾ ਹਜੇ ਵੀ ਜਗ੍ਹਾ ਇੱਦਾਂ ਦੀ ਇੱਦਾਂ ਪਈ ਆ, ਕੋਈ ਸਲਾਬਾ ਨਹੀਂ ਆਇਆ ਇੱਥੇ, ਕੋਈ ਕੁਛ ਨਹੀਂ ਹੋਇਆ। ਥਾਂ ਥਾਂ ਹੀ ਹੈ ਇਹ ਪਾਈਪ ਦੇ ਨੀਚੇ। ਇਧਰ ਆ ਗਿਆ ਦੇਖੋ ਨੁੱਕਰ ਤੇ। ਤੇ ਹੋਰ ਦਿਖਾਣਾ ਤੁਹਾਨੂੰ ਮੈਂ ਸਾਈਡ ਤੇ। ਆਹ ਦੇਖੋ, ਆ ਵੀ ਆ, ਇਹ ਸਾਰੇ ਅੰਡਰਗਰਾਉਂਡ ਪਾਈਪ ਹੀ ਹੈ ਇਹਦੇ ਅੰਦਰ, ਇਹਦੇ ਅੰਦਰ ਪਾਣੀ ਜਾਂਦਾ ਸੀ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਆ ਰੂਮ ਦੇ ਨਾਲ, ਉਹ ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਦੇਖੋ ਤੁਸੀਂ, ਬਿਲਕੁਲ ਸਹੀ ਹਾਲਤ ਦੇ ਵਿੱਚ ਪਿਆ ਹਜੇ, ਤੇ ਦੇਖਣ ਦੇ ਵਿੱਚ ਲੱਗ ਰਿਹਾ ਕਿ ਕਿ- ਕਿਸੇ ਟਾਈਮ ਦੇ ਵਿੱਚ ਇੱਥੋਂ ਪਾਣੀ ਆਉਂਦਾ ਸੀ ਤੇ ਜਿਹਦੇ ਨਾਲ ਕਮਰੇ ਠੰਡੇ ਹੁੰਦੇ ਸੀਗੇ।
ਬਾਕੀ ਤੁਸੀਂ ਦੇਖ ਸਕਦੇ ਹੋ ਇਮਾਰਤ ਉੱਪਰੋਂ, ਛੱਤ ਦੇਖੋ ਉੱਤੇ, ਛੱਤ ਦੀ ਮੀਨਾਕਾਰੀ। ਪਰ ਮੈਂ ਇੱਕ ਚੀਜ਼ ਦੇਖੀ ਆ, ਪੇਂਟ ਹਜੇ ਵੀ ਨਜ਼ਰ ਆ ਰਿਹਾ ਵਿੱਚੋਂ, ਪਤਾ ਨਹੀਂ ਕਿਹੜਾ ਰੰਗ ਕੀਤਾ ਸੀ ਉਹਨਾਂ ਨੇ ਉਸ ਟਾਈਮ, ਜਿਹੜਾ ਹਜੇ ਤੱਕ ਫੇਟ ਨਹੀਂ ਹੋਇਆ। ਆਹ ਦੇਖੋ, ਬਲੂ ਰੰਗ ਹਜੇ ਵੀ ਵਿੱਚ ਨਜ਼ਰ ਆ ਰਿਹਾ, ਕਲੀਅਰ ਨਜ਼ਰ ਆ ਰਿਹਾ। ਦੇਖੋ, ਆਹ ਦੇਖ ਲਓ, ਰੰਗ ਬਿਲਕੁਲ ਫੇਡ ਨਹੀਂ ਹੋਇਆ। ਇਹ ਆ ਕਿ ਥੋੜਾ ਉੱਤਰ ਗਿਆ ਪਰ ਰੰਗ ਨਹੀਂ ਉਤਰਿਆ। ਜਿਹੜੀ ਜਿਹੜੀ ਮਿੱਟੀ ਦੇ ਉੱਪਰ ਰੰਗ ਕੀਤਾ ਸੀ ਇਹਨਾਂ ਨੇ, ਮਿੱਟੀ ਚਾਹੇ ਉਤਰ ਗਈ ਆ ਉਹ, ਪਰ ਰੰਗ ਨਹੀਂ ਉਤਰਿਆ। ਆ ਦੇਖੋ, ਰੂਮ ਦੇ ਬਿਲਕੁਲ ਨਾਲ ਹੋਰ ਵੀ ਬਹੁਤ ਹੈਗੇ ਆ ਬਣਾਏ ਹੋਏ ਨੇ, ਝਰੋਖੇ ਬਣਾਏ ਹੋਏ ਇਹਨਾਂ ਨੇ, ਜਿਹਦੇ ਵਿੱਚ ਉਸ ਟਾਈਮ ਪਾਣੀ ਆਉਂਦਾ ਆਉਂਦਾ ਸੀ। ਸ਼ਾਇਦ ਹੋ ਸਕਦਾ ਫੁਹਾਰੇ ਵੀ ਲੱਗੇ ਹੋਣ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਉੱਪਰੋਂ ਬਿਲਕੁਲ ਓਪਨ ਜੀ ਆ ਹੁਣ ਇਹ ਛੱਤ, ਸ਼ਾਇਦ ਇਹ ਟੁੱਟ ਚੁੱਕੀ ਆ, ਸ਼ਾਇਦ ਕੀ ਸੀ ਉੱਤੋਂ, ਹੋ ਸਕਦਾ ਕੁਛ ਹੋਵੇ ਬਣਾਇਆ ਉਹਨਾਂ ਨੇ। ਹਰਿਆਲੀ ਬਹੁਤ ਆ ਇੱਥੇ। ਮੌਸਮ ਅੱਜ ਮੀਂਹ ਵਾਲਾ ਹੋਇਆ ਹੋਇਆ, ਅਦਰਵਾਈਜ਼ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੋਣੀ ਇੱਥੇ। ਤੇ ਦੇਖੋ ਤੁਸੀਂ, ਲਓ ਨਜ਼ਾਰੇ, ਮੋਰ ਬਹੁਤ ਨੇ ਯਾਰ ਇੱਥੇ। ਸ਼ਾਇਦ ਤੁਹਾਨੂੰ ਆਵਾਜ਼ਾਂ ਆ ਰਹੀਆਂ ਮੋਰਾਂ ਦੀਆਂ, ਕੈਮਰੇ ਸੁਣ ਰਹੀਆਂ ਕਿ ਨਹੀਂ, ਪਰ ਮੋਰ ਬਹੁਤ ਨੇ ਇੱਥੇ, ਮੋਰ ਵਗੈਰਾ ਪੰਛੀ, ਕਿਉਂਕਿ ਉਸ ਟਾਈਮ ਦਾ ਬਹੁਤ ਜ਼ਿਆਦਾ ਪੁਰਾਣਾ ਇਹ ਬਣਿਆ ਹੋਇਆ। ਦੇਖੋ, ਆਹ ਬਿਲਡਿੰਗ ਰਹਿ ਗਈ ਸੀ, ਇਹਦੇ ਅੰਦਰ ਨਹੀਂ ਗਏ, ਇਹਦੇ ਅੰਦਰ ਵੀ ਜਾ ਕੇ ਦੇਖਦੇ ਹਾਂ। ਦੇਖੋ, ਝਰੋਖੇ ਹਜੇ ਵੀ ਯਾਰ, ਮੀਨਾਕਾਰੀ ਬਿਲਕੁਲ ਹਜੇ ਵੀ ਹੈ, ਪਰ ਲੋਕਾਂ ਨੇ ਉੱਪਰ ਪਤਾ ਨਹੀਂ ਕੀ ਕੀ ਆਪਣੇ ਨਾਂ ਲਿਖੇ ਹੋਏ ਨੇ ਯਾਰ। ਆਹ ਦੇਖ ਲਓ, ਕਿੰਨੀ ਗਲਤ ਗੱਲ ਆ ਇਹ, ਕਿਉਂਕਿ ਆਪਣੀਆਂ ਇਤਿਹਾਸਿਕ ਚੀਜ਼ਾਂ ਨੇ ਇਹ, ਇਹਨਾਂ ਨੂੰ ਆਪਾਂ ਨੂੰ ਸਾਂਭ ਰੱਖਣੀ ਚਾਹੀਦੀ ਇਹਨਾਂ ਦੀ। ਆਹ ਦੇਖੋ ਤੁਸੀਂ, ਹਜੇ ਵੀ ਵਿੱਚ ਵਿੱਚ ਮੀਨਾਕਾਰੀ ਬਿਲਕੁਲ ਸਾਫ਼ ਆ। ਆਹ ਦੇਖੋ, ਫੁੱਲ ਬਣੇ ਹੋਏ, ਬਿਲਕੁਲ ਸਾਫ਼ ਆ, ਪਰ ਇਹ ਆ ਕਿ ਲੋਕਾਂ ਨੇ ਵਿੱਚ ਨਾਂ ਉਹ ਲਿਖੇ ਹੋਏ ਨੇ ਆਪਣੇ, ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ। ਥਾਂ ਥਾਂ ਤੇ ਆਪਣੇ ਨਾਂ ਲਿਖੇ ਹੋਏ ਨੇ ਇਹਨਾਂ ਨੇ, ਥਾਂ ਥਾਂ ਤੇ। ਆਹ ਦੇਖੋ, ਆਲੇ ਵਗੈਰਾ ਹਜੇ ਵੀ ਇੱਦਾਂ ਹੀ ਨੇ। ਆਹ ਛੱਤ ਵਗੈਰਾ ਨਿਕਲ ਚੁੱਕੀ ਹੈ ਇਹਦੀ ਉੱਤੋਂ। ਆਹ ਦੇਖੋ ਉਸ ਟਾਈਮ ਦੇ, ਆਹ ਦੇਖੋ ਪੈਪ ਉਹਨਾਂ ਨੇ ਇਹਦੇ ਵਿੱਚ ਦੱਬੇ ਹੋਏ ਨੇ, ਮਿੱਟੀ ਦੇ ਪੈਪ ਸੀਗੇ ਉਸ ਟਾਈਮ ਬਣੇ ਹੋਏ। ਇਹਨਾਂ ਪੈਪਾਂ ਵਿੱਚੋਂ ਪਾਣੀ ਹੋ ਕੇ ਤੇ ਇੱਥੇ ਅੰਦਰ ਜਾਂਦਾ ਸੀ ਕਮਰਿਆਂ ਦੇ ਵਿੱਚ। ਫੁਹਾਰੇ ਲੱਗੇ ਹੋਏ ਨੇ ਜਿਹੜੇ ਤੁਸੀਂ ਦੇਖੇ ਨੇ, ਦਿਖਾਏ ਤੁਹਾਨੂੰ ਅੰਦਰ ਜਾ ਕੇ ਮੈਂ, ਉਹ ਵਾਲਾ ਆ, ਉਹਦਾ ਬਾਹਰਲਾ ਹਿੱਸਾ ਇਹ। ਬਾਕੀ ਤੁਸੀਂ ਦੇਖ ਸਕਦੇ ਹੋ ਬਿਲਡਿੰਗ।
ਬਹੁਤ ਪੁਰਾਣੀ ਬਿਲਡਿੰਗ ਆ ਯਾਰ, ਦੇਖਣ 'ਚ ਲੱਗ ਰਿਹਾ। ਪਰ ਮੈਂ ਇੱਕ ਚੀਜ਼ ਤੇ ਹੈਰਾਨ ਆ, ਦੇਖੋ ਤੁਸੀਂ ਉਸ ਟਾਈਮ ਦੀ ਮੀਨਾਕਾਰੀ ਕਿੰਨੀ ਵਧੀਆ ਕੀਤੀ ਹੋਈ ਆ ਉਹਨਾਂ ਨੇ ਉਸ ਟਾਈਮ, ਕਿ ਅਸੀਂ ਸੋਚ ਨਹੀਂ ਸਕਦੇ ਹੁਣ। ਫਰਸ਼ ਦੇਖੋ ਉਸ ਟਾਈਮ ਦਾ ਹੀ ਆ, ਅਜੇ ਵੀ ਇੱਟਾਂ ਬਿਲਕੁਲ ਸਾਫ਼ ਨੇ ਤੇ ਜੋ ਅੱਜ ਦਾ ਡਿਜ਼ਾਈਨ ਆ ਉਹਨਾਂ ਨੇ ਉਸ ਟਾਈਮ ਬਣਾਇਆ ਸੀ, ਕਿੰਨੇ ਸਾਲ ਹੋ ਗਏ, ਅਜੇ ਵੀ ਬਿਲਕੁਲ ਠੀਕ ਆ। ਮਿੱਟੀ ਦੇ ਪਾਈਪ ਦੇਖ ਲਓ। ਆਹ ਵਾਲੀ ਬਿਲਡਿੰਗ ਹੁਣ ਤੁਹਾਨੂੰ ਉੱਪਰੋਂ ਦਿਖਾਉਂਦੇ ਆ, ਉੱਪਰ ਜਾ ਕੇ ਇਹਦੇ ਬਿਲਡਿੰਗ ਦੇ ਉੱਪਰ ਜਾਣ ਦਾ ਰਾਹ ਹੈਗਾ ਥੋੜ੍ਹਾ ਜਿਹਾ, ਪਰ ਲੋਕਾਂ ਨੇ ਨਾਂ ਬਹੁਤ ਲਿਖੇ ਹੋਏ ਨੇ ਇੱਥੇ, ਥਾਂ ਥਾਂ ਲੋਕਾਂ ਨੇ ਆਪਣੇ ਨਾਂ ਲਿਖੇ ਹੋਏ ਨੇ। ਆਹ ਦੇਖੋ ਉੱਪਰ ਜਾਣ ਦਾ ਰਾਹ ਵੀ ਹੈ ਇਹਦੇ, ਥੋੜ੍ਹਾ ਜਿਹਾ ਰਾਹ ਆ, ਪੌੜੀਆਂ ਇੱਦਾਂ ਦੀਆਂ ਟੁੱਟੀਆਂ ਹੋਈਆਂ ਸਾਰੀਆਂ, ਖਰਾਬ ਪੌੜੀਆਂ ਨੇ। ਦੇਖੋ ਤੁਹਾਨੂੰ ਉੱਪਰੋਂ ਦਿਖਾ ਰਿਹਾ ਹੁਣ ਮੈਂ ਉੱਪਰ ਜਾ ਕੇ। ਆ ਜਾਓ ਥੋੜ੍ਹਾ ਜਿਹਾ ਹੋਰ ਉੱਪਰ ਚੱਲਦੇ ਹਾਂ, ਜਾਣਾ ਧਿਆਨ ਨਾਲ ਪੈਣਾ। ਉਹ ਦੇਖੋ ਉੱਪਰ ਆ ਗਏ ਆਪਾਂ ਫਸਟ ਫਲੋਰ ਦੇ ਉੱਤੇ। ਆ ਨੀਚੇ ਕਿਹੜਾ ਤੁਹਾਨੂੰ ਦਿਖਾਇਆ ਮੈਂ, ਆਹ ਦੇਖੋ ਆ ਬਾਗ ਦੇ ਵਿੱਚ ਫੁੱਲ ਲੱਗੇ ਹੋਏ ਆ, ਦੇਖੋ ਕਿੰਨੇ ਸ਼ਾਨਦਾਰ ਲੱਗ ਰਹੇ ਆ। ਵਾਈਟ ਫੁੱਲ ਦਾ ਨਾਂ ਤਾਂ ਨਹੀਂ ਪਤਾ ਕੀ ਇਹਨੂੰ ਕਹਿੰਦੇ ਆ, ਜੇ ਕਿਸੇ ਨੂੰ ਪਤਾ ਹੋਵੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਮੈਸੇਜ ਜ਼ਰੂਰ ਕਰਿਓ ਇਹਨਾਂ ਫੁੱਲਾਂ ਨੂੰ ਕੀ ਕੀ ਨਾਮ ਹੈ ਇਹਨਾਂ ਦਾ, ਕੀ ਇਹਨਾਂ ਨੂੰ ਕਹਿੰਦੇ ਆ। ਸਾਰਾ ਦਰਖਤ ਫੁੱਲਾਂ ਨਾਲ ਭਰਿਆ ਹੋਇਆ ਹੈ। ਇੱਕ ਇਹਦੇ ਨਾਲ ਹੋਰ ਲੱਗੇ ਹੋਏ ਆ ਲਾਲ ਰੰਗ ਦੇ। ਆਹ ਵਾਲਾ ਪੋਰਸ਼ਨ ਮੈਨੂੰ ਬਹੁਤ ਵਧੀਆ ਲੱਗਾ, ਇਹਦੀ ਲੋਕੇਸ਼ਨ ਬਹੁਤ ਵਧੀਆ ਆ। ਦੇਖੋ ਇਹਦੇ ਵਿੱਚ ਦਰਖਤ ਬਹੁਤ ਵਧੀਆ ਲੱਗਾ ਹੋਇਆ, ਬਹੁਤ ਹੀ ਜ਼ਿਆਦਾ ਵੱਡਾ ਦਰਖਤ ਆ। ਦੇਖੋ ਆਸ-ਪਾਸ ਸਾਰੇ ਇਹਦੇ ਮੇਰੇ ਖਿਆਲ ਨਾਲ ਕਮਰੇ ਬਣੇ ਹੋਏ ਆ ਸਾਰੇ। ਚਲੋ ਆਜੋ ਦੇਖਦੇ ਹਾਂ ਬਾਕੀ। ਇਹਦੀ ਮੈਨੂੰ ਲੱਗਦਾ ਰੈਨੋਵੇਸ਼ਨ ਹੁਣੀ ਹੋਈ ਲੱਗਦੀ ਹੈ ਜੀ, ਤਾਜੀ ਤਾਜੀ ਰੈਨੋਵੇਸ਼ਨ ਹੋਈ ਲੱਗਦੀ ਹੈ ਇਹਦੀ। ਕੰਧਾਂ ਕੁੰਧਾਂ ਦਾ ਸਾਫ਼ ਆ, ਪਰ ਇੱਥੇ ਲੋਕਾਂ ਨੇ ਬਹੁਤ ਕੁਛ ਲਿਖਿਆ ਹੋਇਆ ਆ।
ਹੁਣ ਮੈਂ ਤੁਹਾਨੂੰ ਪੜ੍ਹ ਕੇ ਦੱਸ ਨਹੀਂ ਸਕਦਾ, ਇੱਦਾਂ ਇੱਦਾਂ ਦੀਆਂ ਮਤਲਬ ਪੰਜਾਬੀ ਵਿੱਚ ਲਿਖਿਆ ਲੋਕਾਂ ਨੇ। ਬਹੁਤ ਸਾਰੀ ਗਲਤ ਗੱਲ ਹੈ ਯਾਰ ਇਹ। ਕੋਈ ਚੀਜ਼ ਆ ਜੇ ਚਲੋ ਆਪਾਂ ਨੂੰ ਮਿਲੀ ਆ ਵਿਰਾਸਤ ਦੇ ਵਿੱਚ ਤੇ ਉਹਨੂੰ ਸਾਂਭ ਕੇ ਰੱਖੋ। ਜਿਹਨੂੰ ਸਾਂਭ ਕੇ ਨਹੀਂ ਰੱਖ ਸਕਦੇ ਆਪਾਂ ਤੇ ਕੁਝ ਲਿਖਣਾ ਵੀ ਨਹੀਂ ਚਾਹੀਦਾ ਉੱਤੇ, ਠੀਕ ਨਹੀਂ? ਜੇ ਆਪਾਂ ਉਸ ਚੀਜ਼ ਨੂੰ ਠੀਕ ਨਹੀਂ ਕਰ ਸਕਦੇ ਤੇ ਉਹਨੂੰ ਖਰਾਬ ਵੀ ਨਹੀਂ ਕਰ ਖਰਾਬ ਵੀ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਬਾਕੀ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਵਿਊ ਆ, ਵਿਊ ਬਹੁਤ ਸ਼ਾਨਦਾਰ ਆ। ਦਰਖਤ ਦਾ ਵਿਊ ਚੈੱਕ ਕਰੋ, ਦਰਖਤ ਬਹੁਤ ਵੱਡਾ ਆ, ਬੋਹੜ ਬਹੁਤ ਜ਼ਿਆਦਾ ਵੱਡਾ ਦਰਖਤ ਆ। ਆ ਦਰਖਤ ਦਰਖਤ ਹੀ ਆ ਯਾਰ। ਮੋਰ ਬਹੁਤ ਨੇ ਇੱਥੇ, ਮੋਰਾਂ ਦੀ ਆਵਾਜ਼ ਸ਼ਾਇਦ ਤੁਹਾਨੂੰ ਸੁਣ ਰਹੀ ਹੋਵੇ।